ਪੋਸਟ ਸਾਂਝੀ ਕਰਦੇ ਹੋਏ, "ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ 800 ਹੈ।" ਜੀ ਹਾਂ, ਡਾਕਟਰ ਮਨਮੋਹਨ ਸਿੰਘ ਦੇ ਬੋਡੀਗਾਰਡ ਰਹੇ ਯੋਗੀ ਦੇ ਮੰਤਰੀ ਨੇ ਅਨੋਖਾ ਕਿੱਸਾ ਸਾਂਝਾ ਕੀਤਾ ਹੈ। ਦਰਅਸਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਵੀਰਵਾਰ ਰਾਤ ਨੂੰ ਦੇਹਾਂਤ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਰਾਹੁਲ ਗਾਂਧੀ ਤੱਕ ਸਾਰਿਆਂ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ ਹੈ। ਕੇਂਦਰ ਸਰਕਾਰ ਨੇ ਸ਼ੁੱਕਰਵਾਰ ਦੇ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਰੱਦ ਕਰ ਦਿੱਤਾ। 7 ਦਿਨਾਂ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਇਸ ਦੌਰਾਨ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਦੀ ਪੋਸਟ ਇਸ ਸਮੇਂ ਕਾਫੀ ਵਾਇਰਲ ਹੋ ਰਹੀ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦੇ ਹੋਏ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜਿਆ ਪੁਰਾਣਾ ਕਿੱਸਾ ਸਾਂਝਾ ਕੀਤਾ ਹੈ। ਉਹਨਾਂ ਕਿਹਾ ਕਿ ਮੈਂ 2004 ਤੋਂ ਲਗਭਗ 3 ਸਾਲ ਤੱਕ ਉਹਨਾਂ ਦਾ ਬਾਡੀਗਾਰਡ ਸੀ। ਐਸਪੀਜੀ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਸਭ ਤੋਂ ਅੰਦਰਲਾ ਘੇਰਾ ਹੈ, ਕਲੋਜ਼ ਪ੍ਰੋਟੈਕਸ਼ਨ ਟੀਮ, ਜਿਸ ਦੀ ਮੈਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ। ਏਆਈਜੀ ਸੀਪੀਟੀ ਉਹ ਵਿਅਕਤੀ ਹੈ ਜੋ ਕਦੇ ਵੀ ਪ੍ਰਧਾਨ ਮੰਤਰੀ ਤੋਂ ਦੂਰ ਨਹੀਂ ਰਹਿ ਸਕਦਾ। ਦੱਸਿਆ ਹੈ ਕਿ ਮਨਮੋਹਨ ਸਿੰਘ ਦੀ ਸਾਦਗੀ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਕੋਲ ਸਿਰਫ ਇੱਕ ਕਾਰ ਸੀ, ਇੱਕ ਮਰੂਤੀ 800, ਜੋ ਪੀਐਮ ਹਾਊਸ ਵਿੱਚ ਚਮਕਦੀ ਕਾਲੀ BMW ਦੇ ਪਿੱਛੇ ਖੜੀ ਸੀ। ਮਨਮੋਹਨ ਸਿੰਘ ਨੇ ਮੈਨੂੰ ਵਾਰ-ਵਾਰ ਕਿਹਾ, "ਆਸਿਮ, ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ ਹੈ।" ਮੈਂ ਸਮਝਾਵਾਂਗਾ ਕਿ ਸਰ, ਇਹ ਕਾਰ ਤੁਹਾਡੀ ਲਗਜ਼ਰੀ ਨਹੀਂ ਹੈ, ਇਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਅਜਿਹੀਆਂ ਹਨ ਜਿਸ ਲਈ ਐਸਪੀਜੀ ਨੇ ਇਸ ਨੂੰ ਲੈ ਲਿਆ। ਪਰ ਜਦੋਂ ਵੀ ਗੱਡੀ ਮਰੂਤੀ ਦੇ ਸਾਹਮਣੇ ਤੋਂ ਲੰਘਦੀ, ਉਹ ਹਮੇਸ਼ਾ ਇਸ ਨੂੰ ਪੂਰੇ ਦਿਲ ਦੇ ਨਾਲ ਦੇਖਦੇ ਸਨ। ਜਿਵੇਂ ਤੁਸੀਂ ਇਹ ਮਤਾ ਦੁਹਰਾ ਰਹੇ ਹੋ ਕਿ ਮੈਂ ਮੱਧ ਵਰਗ ਦਾ ਵਿਅਕਤੀ ਹਾਂ, ਮਿਡਲ ਕਲਾਸ ਦਾ ਵਿਅਕਤੀ ਹਾਂ, ਤਾਂ ਆਮ ਆਦਮੀ ਦੀ ਚਿੰਤਾ ਕਰਨਾ ਮੇਰਾ ਕੰਮ ਹੈ। ਉਹਨਾਂ ਦੇ ਵੱਲੋਂ ਅਕਸਰ ਹੀ ਇਹ ਕਿਹਾ ਜਾਂਦਾ ਸੀ, ਕਿਹਾ ਹੈ ਕਿ ਪ੍ਰਧਾਨ ਮੰਤਰੀ ਦੀ ਕਰੋੜਾਂ ਦੀ ਕਾਰ ਛੱਡ ਕੇ ਉਹ ਮਰੂਤੀ ਕਾਰ ਨੂੰ ਜ਼ਿਆਦਾ ਪਸੰਦ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਯੋਗੀ ਸਰਕਾਰ ਦੇ ਵਿੱਚ ਮੰਤਰੀ ਰਹੇ ਅਸੀਮ ਅਰੁਣ 2004 ਦੇ ਵਿੱਚ ਐਨਐਸਜੀ ਤੋਂ ਬਲੈਕ ਕੈਟ ਕਮਾਂਡੋ ਦੀ ਸਿਖਲਾਈ ਲੈਣ ਵਾਲੇ ਪਹਿਲੇ ਆਈਪੀਐਸ ਅਧਿਕਾਰੀ ਬਣੇ ਸਨ। ਸੋ ਪੁਰਾਣੀਆਂ ਜਿਹੜੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ ਡਾਕਟਰ ਮਨਮੋਹਨ ਸਿੰਘ ਦੇ Securityguard ਦੇ ਵੱਲੋਂ। ਇੱਕ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਦੀ, ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੂਰੀ ਦੁਨੀਆ ਦੀ ਅੱਖ ਨਮ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਘਰ ਸਮਾਜਿਕ, ਰਾਜਨੀਤਿਕ ਲੀਡਰ ਵੀ ਪਹੁੰਚ ਰਹੇ ਨੇ। ਹਰ ਇੱਕ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਚੰਗੇ ਜੀਵਨ, ਚੰਗੀ ਸ਼ਖਸੀਅਤ ਨੂੰ ਹਰ ਕੋਈ ਅੱਜ ਯਾਦ ਕਰ ਰਿਹਾ ਹੈ।
ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ 800 ਹੈ। ਜੀ ਹਾਂ, ਡਾਕਟਰ ਮਨਮੋਹਨ ਸਿੰਘ ਦੇ ਬੋਡੀਗਾਰਡ ਰਹੇ ਯੋਗੀ ਦੇ ਮੰਤਰੀ ਨੇ ਅਨੋਖਾ ਕਿੱਸਾ ਸਾਂਝਾ ਕੀਤਾ ਹੈ। ਦਰਅਸਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਵੀਰਵਾਰ ਰਾਤ ਨੂੰ ਦੇਹਾਂਤ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਰਾਹੁਲ ਗਾਂਧੀ ਤੱਕ ਸਾਰਿਆਂ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ। ਕੇਂਦਰ ਸਰਕਾਰ ਨੇ ਸ਼ੁੱਕਰਵਾਰ ਦੇ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਰੱਦ ਕਰ ਦਿੱਤਾ। 7 ਦਿਨਾਂ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਇਸ ਦੌਰਾਨ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਦੀ ਪੋਸਟ ਇਸ ਸਮੇਂ ਕਾਫੀ ਵਾਇਰਲ ਹੋ ਰਹੀ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦੇ ਹੋਏ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜਿਆ ਪੁਰਾਣਾ ਕਿੱਸਾ ਸਾਂਝਾ ਕੀਤਾ। ਉਹਨਾਂ ਕਿਹਾ ਕਿ ਮੈਂ 2004 ਤੋਂ ਲਗਭਗ 3 ਸਾਲ ਤੱਕ ਉਹਨਾਂ ਦਾ ਬਾਡੀਗਾਰਡ ਸੀ। ਐਸਪੀਜੀ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਸਭ ਤੋਂ ਅੰਦਰਲਾ ਘੇਰਾ ਹੈ, ਕਲੋਜ਼ ਪ੍ਰੋਟੈਕਸ਼ਨ ਟੀਮ, ਜਿਸ ਦੀ ਮੈਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ। AIG CPT ਉਹ ਵਿਅਕਤੀ ਹੈ ਜੋ ਕਦੇ ਵੀ ਪ੍ਰਧਾਨ ਮੰਤਰੀ ਤੋਂ ਦੂਰ ਨਹੀਂ ਰਹਿ ਸਕਦਾ। ਦੱਸਿਆ ਹੈ ਕਿ ਮਨਮੋਹਨ ਸਿੰਘ ਦੀ ਸਾਦਗੀ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਕੋਲ ਸਿਰਫ ਇੱਕ ਕਾਰ ਸੀ, ਇੱਕ ਮਰੂਤੀ 800, ਜੋ ਪੀਐਮ ਹਾਊਸ ਵਿੱਚ ਚਮਕਦੀ ਕਾਲੀ BMW ਦੇ ਪਿੱਛੇ ਖੜੀ ਸੀ। ਮਨਮੋਹਨ ਸਿੰਘ ਨੇ ਮੈਨੂੰ ਵਾਰ-ਵਾਰ ਕਿਹਾ, ਆਸਿਮ, ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ ਹੈ। ਮੈਂ ਸਮਝਾਵਾਂਗਾ ਕਿ ਸਰ, ਇਹ ਕਾਰ ਤੁਹਾਡੀ ਲਗਜ਼ਰੀ ਨਹੀਂ ਹੈ, ਇਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਅਜਿਹੀਆਂ ਹਨ ਜਿਸ ਲਈ ਐਸਪੀਜੀ ਨੇ ਇਸ ਨੂੰ ਲੈ ਲਿਆ। ਪਰ ਜਦੋਂ ਵੀ ਗੱਡੀ ਮਰੂਤੀ ਦੇ ਸਾਹਮਣੇ ਤੋਂ ਲੰਘਦੀ, ਉਹ ਹਮੇਸ਼ਾ ਇਸ ਨੂੰ ਪੂਰੇ ਦਿਲ ਦੇ ਨਾਲ ਦੇਖਦੇ ਸਨ। ਜਿਵੇਂ ਤੁਸੀਂ ਇਹ ਮਤਾ ਦੁਹਰਾ ਰਹੇ ਹੋ ਕਿ ਮੈਂ ਮੱਧ ਵਰਗ ਦਾ ਵਿਅਕਤੀ ਹਾਂ, ਮਿਡਲ ਕਲਾਸ ਦਾ ਵਿਅਕਤੀ ਹਾਂ, ਤਾਂ ਆਮ ਆਦਮੀ ਦੀ ਚਿੰਤਾ ਕਰਨਾ ਮੇਰਾ ਕੰਮ ਹੈ। ਉਹਨਾਂ ਦੇ ਵੱਲੋਂ ਅਕਸਰ ਹੀ ਇਹ ਕਿਹਾ ਜਾਂਦਾ ਸੀ, ਕਿਹਾ ਹੈ ਕਿ ਪ੍ਰਧਾਨ ਮੰਤਰੀ ਦੀ ਕਰੋੜਾਂ ਦੀ ਕਾਰ ਛੱਡ ਕੇ ਉਹ ਮਰੂਤੀ ਕਾਰ ਨੂੰ ਜ਼ਿਆਦਾ ਪਸੰਦ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਯੋਗੀ ਸਰਕਾਰ ਦੇ ਵਿੱਚ ਮੰਤਰੀ ਰਹੇ ਅਸੀਮ ਅਰੁਣ 2004 ਦੇ ਵਿੱਚ NSG ਤੋਂ ਬਲੈਕ ਕੈਟ ਕਮਾਂਡੋ ਦੀ ਸਿਖਲਾਈ ਲੈਣ ਵਾਲੇ ਪਹਿਲੇ IPS ਅਧਿਕਾਰੀ ਬਣੇ ਸਨ। ਸੋ ਪੁਰਾਣੀਆਂ ਜਿਹੜੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ ਡਾਕਟਰ ਮਨਮੋਹਨ ਸਿੰਘ ਦੇ Securityguard ਦੇ ਵੱਲੋਂ। ਇੱਕ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਦੀ, ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੂਰੀ ਦੁਨੀਆ ਦੀ ਅੱਖ ਨਮ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਘਰ ਸਮਾਜਿਕ ਰਾਜਨੀਤਿਕ ਲੀਡਰ ਵੀ ਪਹੁੰਚ ਰਹੇ ਨੇ। ਹਰ ਇੱਕ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਚੰਗੇ ਜੀਵਨ, ਚੰਗੀ ਸ਼ਖਸੀਅਤ ਨੂੰ ਹਰ ਕੋਈ ਅੱਜ ਯਾਦ ਕਰ ਰਿਹਾ ਹੈ।
ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ 800 ਹੈ। ਜੀ ਹਾਂ, ਡਾਕਟਰ ਮਨਮੋਹਨ ਸਿੰਘ ਦੇ ਬੋਡੀਗਾਰਡ ਰਹੇ ਯੋਗੀ ਦੇ ਮੰਤਰੀ ਨੇ ਅਨੋਖਾ ਕਿੱਸਾ ਸਾਂਝਾ ਕੀਤਾ ਹੈ। ਦਰਅਸਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਵੀਰਵਾਰ ਰਾਤ ਨੂੰ ਦੇਹਾਂਤ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਰਾਹੁਲ ਗਾਂਧੀ ਤੱਕ ਸਾਰਿਆਂ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ। ਕੇਂਦਰ ਸਰਕਾਰ ਨੇ ਸ਼ੁੱਕਰਵਾਰ ਦੇ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਰੱਦ ਕਰ ਦਿੱਤਾ। 7 ਦਿਨਾਂ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਇਸ ਦੌਰਾਨ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਦੀ ਪੋਸਟ ਇਸ ਸਮੇਂ ਕਾਫੀ ਵਾਇਰਲ ਹੋ ਰਹੀ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦੇ ਹੋਏ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜਿਆ ਪੁਰਾਣਾ ਕਿੱਸਾ ਸਾਂਝਾ ਕੀਤਾ। ਉਹਨਾਂ ਕਿਹਾ ਕਿ ਮੈਂ 2004 ਤੋਂ ਲਗਭਗ 3 ਸਾਲ ਤੱਕ ਉਹਨਾਂ ਦਾ ਬਾਡੀਗਾਰਡ ਸੀ। ਐਸਪੀਜੀ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਸਭ ਤੋਂ ਅੰਦਰਲਾ ਘੇਰਾ ਹੈ, ਕਲੋਜ਼ ਪ੍ਰੋਟੈਕਸ਼ਨ ਟੀਮ, ਜਿਸ ਦੀ ਮੈਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ। AIG CPT ਉਹ ਵਿਅਕਤੀ ਹੈ ਜੋ ਕਦੇ ਵੀ ਪ੍ਰਧਾਨ ਮੰਤਰੀ ਤੋਂ ਦੂਰ ਨਹੀਂ ਰਹਿ ਸਕਦਾ। ਦੱਸਿਆ ਹੈ ਕਿ ਮਨਮੋਹਨ ਸਿੰਘ ਦੀ ਸਾਦਗੀ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਕੋਲ ਸਿਰਫ ਇੱਕ ਕਾਰ ਸੀ, ਇੱਕ ਮਰੂਤੀ 800, ਜੋ ਪੀਐਮ ਹਾਊਸ ਵਿੱਚ ਚਮਕਦੀ ਕਾਲੀ BMW ਦੇ ਪਿੱਛੇ ਖੜੀ ਸੀ। ਮਨਮੋਹਨ ਸਿੰਘ ਨੇ ਮੈਨੂੰ ਵਾਰ-ਵਾਰ ਕਿਹਾ, ਆਸਿਮ, ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ ਹੈ। ਮੈਂ ਸਮਝਾਵਾਂਗਾ ਕਿ ਸਰ, ਇਹ ਕਾਰ ਤੁਹਾਡੀ ਲਗਜ਼ਰੀ ਨਹੀਂ ਹੈ, ਇਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਅਜਿਹੀਆਂ ਹਨ ਜਿਸ ਲਈ ਐਸਪੀਜੀ ਨੇ ਇਸ ਨੂੰ ਲੈ ਲਿਆ। ਪਰ ਜਦੋਂ ਵੀ ਗੱਡੀ ਮਰੂਤੀ ਦੇ ਸਾਹਮਣੇ ਤੋਂ ਲੰਘਦੀ, ਉਹ ਹਮੇਸ਼ਾ ਇਸ ਨੂੰ ਪੂਰੇ ਦਿਲ ਦੇ ਨਾਲ ਦੇਖਦੇ ਸਨ। ਜਿਵੇਂ ਤੁਸੀਂ ਇਹ ਮਤਾ ਦੁਹਰਾ ਰਹੇ ਹੋ ਕਿ ਮੈਂ ਮੱਧ ਵਰਗ ਦਾ ਵਿਅਕਤੀ ਹਾਂ, ਮਿਡਲ ਕਲਾਸ ਦਾ ਵਿਅਕਤੀ ਹਾਂ, ਤਾਂ ਆਮ ਆਦਮੀ ਦੀ ਚਿੰਤਾ ਕਰਨਾ ਮੇਰਾ ਕੰਮ ਹੈ। ਉਹਨਾਂ ਦੇ ਵੱਲੋਂ ਅਕਸਰ ਹੀ ਇਹ ਕਿਹਾ ਜਾਂਦਾ ਸੀ, ਕਿਹਾ ਹੈ ਕਿ ਪ੍ਰਧਾਨ ਮੰਤਰੀ ਦੀ ਕਰੋੜਾਂ ਦੀ ਕਾਰ ਛੱਡ ਕੇ ਉਹ ਮਰੂਤੀ ਕਾਰ ਨੂੰ ਜ਼ਿਆਦਾ ਪਸੰਦ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਯੋਗੀ ਸਰਕਾਰ ਦੇ ਵਿੱਚ ਮੰਤਰੀ ਰਹੇ ਅਸੀਮ ਅਰੁਣ 2004 ਦੇ ਵਿੱਚ NSG ਤੋਂ ਬਲੈਕ ਕੈਟ ਕਮਾਂਡੋ ਦੀ ਸਿਖਲਾਈ ਲੈਣ ਵਾਲੇ ਪਹਿਲੇ IPS ਅਧਿਕਾਰੀ ਬਣੇ ਸਨ। ਸੋ ਪੁਰਾਣੀਆਂ ਜਿਹੜੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ ਡਾਕਟਰ ਮਨਮੋਹਨ ਸਿੰਘ ਦੇ Securityguard ਦੇ ਵੱਲੋਂ। ਇੱਕ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਦੀ, ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੂਰੀ ਦੁਨੀਆ ਦੀ ਅੱਖ ਨਮ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਘਰ ਸਮਾਜਿਕ ਰਾਜਨੀਤਿਕ ਲੀਡਰ ਵੀ ਪਹੁੰਚ ਰਹੇ ਨੇ। ਹਰ ਇੱਕ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਚੰਗੇ ਜੀਵਨ, ਚੰਗੀ ਸ਼ਖਸੀਅਤ ਨੂੰ ਹਰ ਕੋਈ ਅੱਜ ਯਾਦ ਕਰ ਰਿਹਾ ਹੈ।
ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ 800 ਹੈ। ਜੀ ਹਾਂ, ਡਾਕਟਰ ਮਨਮੋਹਨ ਸਿੰਘ ਦੇ ਬੋਡੀਗਾਰਡ ਰਹੇ ਯੋਗੀ ਦੇ ਮੰਤਰੀ ਨੇ ਅਨੋਖਾ ਕਿੱਸਾ ਸਾਂਝਾ ਕੀਤਾ ਹੈ। ਦਰਅਸਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਵੀਰਵਾਰ ਰਾਤ ਨੂੰ ਦੇਹਾਂਤ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਰਾਹੁਲ ਗਾਂਧੀ ਤੱਕ ਸਾਰਿਆਂ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ। ਕੇਂਦਰ ਸਰਕਾਰ ਨੇ ਸ਼ੁੱਕਰਵਾਰ ਦੇ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਰੱਦ ਕਰ ਦਿੱਤਾ। 7 ਦਿਨਾਂ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਇਸ ਦੌਰਾਨ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਦੀ ਪੋਸਟ ਇਸ ਸਮੇਂ ਕਾਫੀ ਵਾਇਰਲ ਹੋ ਰਹੀ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦੇ ਹੋਏ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜਿਆ ਪੁਰਾਣਾ ਕਿੱਸਾ ਸਾਂਝਾ ਕੀਤਾ। ਉਹਨਾਂ ਕਿਹਾ ਕਿ ਮੈਂ 2004 ਤੋਂ ਲਗਭਗ 3 ਸਾਲ ਤੱਕ ਉਹਨਾਂ ਦਾ ਬਾਡੀਗਾਰਡ ਸੀ। ਐਸਪੀਜੀ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਸਭ ਤੋਂ ਅੰਦਰਲਾ ਘੇਰਾ ਹੈ, ਕਲੋਜ਼ ਪ੍ਰੋਟੈਕਸ਼ਨ ਟੀਮ, ਜਿਸ ਦੀ ਮੈਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ। AIG CPT ਉਹ ਵਿਅਕਤੀ ਹੈ ਜੋ ਕਦੇ ਵੀ ਪ੍ਰਧਾਨ ਮੰਤਰੀ ਤੋਂ ਦੂਰ ਨਹੀਂ ਰਹਿ ਸਕਦਾ। ਦੱਸਿਆ ਹੈ ਕਿ ਮਨਮੋਹਨ ਸਿੰਘ ਦੀ ਸਾਦਗੀ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਕੋਲ ਸਿਰਫ ਇੱਕ ਕਾਰ ਸੀ, ਇੱਕ ਮਰੂਤੀ 800, ਜੋ ਪੀਐਮ ਹਾਊਸ ਵਿੱਚ ਚਮਕਦੀ ਕਾਲੀ BMW ਦੇ ਪਿੱਛੇ ਖੜੀ ਸੀ। ਮਨਮੋਹਨ ਸਿੰਘ ਨੇ ਮੈਨੂੰ ਵਾਰ-ਵਾਰ ਕਿਹਾ, ਆਸਿਮ, ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ ਹੈ। ਮੈਂ ਸਮਝਾਵਾਂਗਾ ਕਿ ਸਰ, ਇਹ ਕਾਰ ਤੁਹਾਡੀ ਲਗਜ਼ਰੀ ਨਹੀਂ ਹੈ, ਇਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਅਜਿਹੀਆਂ ਹਨ ਜਿਸ ਲਈ ਐਸਪੀਜੀ ਨੇ ਇਸ ਨੂੰ ਲੈ ਲਿਆ। ਪਰ ਜਦੋਂ ਵੀ ਗੱਡੀ ਮਰੂਤੀ ਦੇ ਸਾਹਮਣੇ ਤੋਂ ਲੰਘਦੀ, ਉਹ ਹਮੇਸ਼ਾ ਇਸ ਨੂੰ ਪੂਰੇ ਦਿਲ ਦੇ ਨਾਲ ਦੇਖਦੇ ਸਨ। ਜਿਵੇਂ ਤੁਸੀਂ ਇਹ ਮਤਾ ਦੁਹਰਾ ਰਹੇ ਹੋ ਕਿ ਮੈਂ ਮੱਧ ਵਰਗ ਦਾ ਵਿਅਕਤੀ ਹਾਂ, ਮਿਡਲ ਕਲਾਸ ਦਾ ਵਿਅਕਤੀ ਹਾਂ, ਤਾਂ ਆਮ ਆਦਮੀ ਦੀ ਚਿੰਤਾ ਕਰਨਾ ਮੇਰਾ ਕੰਮ ਹੈ। ਉਹਨਾਂ ਦੇ ਵੱਲੋਂ ਅਕਸਰ ਹੀ ਇਹ ਕਿਹਾ ਜਾਂਦਾ ਸੀ, ਕਿਹਾ ਹੈ ਕਿ ਪ੍ਰਧਾਨ ਮੰਤਰੀ ਦੀ ਕਰੋੜਾਂ ਦੀ ਕਾਰ ਛੱਡ ਕੇ ਉਹ ਮਰੂਤੀ ਕਾਰ ਨੂੰ ਜ਼ਿਆਦਾ ਪਸੰਦ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਯੋਗੀ ਸਰਕਾਰ ਦੇ ਵਿੱਚ ਮੰਤਰੀ ਰਹੇ ਅਸੀਮ ਅਰੁਣ 2004 ਦੇ ਵਿੱਚ NSG ਤੋਂ ਬਲੈਕ ਕੈਟ ਕਮਾਂਡੋ ਦੀ ਸਿਖਲਾਈ ਲੈਣ ਵਾਲੇ ਪਹਿਲੇ IPS ਅਧਿਕਾਰੀ ਬਣੇ ਸਨ। ਸੋ ਪੁਰਾਣੀਆਂ ਜਿਹੜੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ ਡਾਕਟਰ ਮਨਮੋਹਨ ਸਿੰਘ ਦੇ Securityguard ਦੇ ਵੱਲੋਂ। ਇੱਕ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਦੀ, ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੂਰੀ ਦੁਨੀਆ ਦੀ ਅੱਖ ਨਮ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਘਰ ਸਮਾਜਿਕ ਰਾਜਨੀਤਿਕ ਲੀਡਰ ਵੀ ਪਹੁੰਚ ਰਹੇ ਨੇ। ਹਰ ਇੱਕ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਚੰਗੇ ਜੀਵਨ, ਚੰਗੀ ਸ਼ਖਸੀਅਤ ਨੂੰ ਹਰ ਕੋਈ ਅੱਜ ਯਾਦ ਕਰ ਰਿਹਾ ਹੈ।
ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ 800 ਹੈ। ਜੀ ਹਾਂ, ਡਾਕਟਰ ਮਨਮੋਹਨ ਸਿੰਘ ਦੇ ਬੋਡੀਗਾਰਡ ਰਹੇ ਯੋਗੀ ਦੇ ਮੰਤਰੀ ਨੇ ਅਨੋਖਾ ਕਿੱਸਾ ਸਾਂਝਾ ਕੀਤਾ ਹੈ। ਦਰਅਸਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਵੀਰਵਾਰ ਰਾਤ ਨੂੰ ਦੇਹਾਂਤ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਰਾਹੁਲ ਗਾਂਧੀ ਤੱਕ ਸਾਰਿਆਂ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ। ਕੇਂਦਰ ਸਰਕਾਰ ਨੇ ਸ਼ੁੱਕਰਵਾਰ ਦੇ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਰੱਦ ਕਰ ਦਿੱਤਾ। 7 ਦਿਨਾਂ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਇਸ ਦੌਰਾਨ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਦੀ ਪੋਸਟ ਇਸ ਸਮੇਂ ਕਾਫੀ ਵਾਇਰਲ ਹੋ ਰਹੀ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦੇ ਹੋਏ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜਿਆ ਪੁਰਾਣਾ ਕਿੱਸਾ ਸਾਂਝਾ ਕੀਤਾ। ਉਹਨਾਂ ਕਿਹਾ ਕਿ ਮੈਂ 2004 ਤੋਂ ਲਗਭਗ 3 ਸਾਲ ਤੱਕ ਉਹਨਾਂ ਦਾ ਬਾਡੀਗਾਰਡ ਸੀ। ਐਸਪੀਜੀ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਸਭ ਤੋਂ ਅੰਦਰਲਾ ਘੇਰਾ ਹੈ, ਕਲੋਜ਼ ਪ੍ਰੋਟੈਕਸ਼ਨ ਟੀਮ, ਜਿਸ ਦੀ ਮੈਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ। AIG CPT ਉਹ ਵਿਅਕਤੀ ਹੈ ਜੋ ਕਦੇ ਵੀ ਪ੍ਰਧਾਨ ਮੰਤਰੀ ਤੋਂ ਦੂਰ ਨਹੀਂ ਰਹਿ ਸਕਦਾ। ਦੱਸਿਆ ਹੈ ਕਿ ਮਨਮੋਹਨ ਸਿੰਘ ਦੀ ਸਾਦਗੀ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਕੋਲ ਸਿਰਫ ਇੱਕ ਕਾਰ ਸੀ, ਇੱਕ ਮਰੂਤੀ 800, ਜੋ ਪੀਐਮ ਹਾਊਸ ਵਿੱਚ ਚਮਕਦੀ ਕਾਲੀ BMW ਦੇ ਪਿੱਛੇ ਖੜੀ ਸੀ। ਮਨਮੋਹਨ ਸਿੰਘ ਨੇ ਮੈਨੂੰ ਵਾਰ-ਵਾਰ ਕਿਹਾ, ਆਸਿਮ, ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ ਹੈ। ਮੈਂ ਸਮਝਾਵਾਂਗਾ ਕਿ ਸਰ, ਇਹ ਕਾਰ ਤੁਹਾਡੀ ਲਗਜ਼ਰੀ ਨਹੀਂ ਹੈ, ਇਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਅਜਿਹੀਆਂ ਹਨ ਜਿਸ ਲਈ ਐਸਪੀਜੀ ਨੇ ਇਸ ਨੂੰ ਲੈ ਲਿਆ। ਪਰ ਜਦੋਂ ਵੀ ਗੱਡੀ ਮਰੂਤੀ ਦੇ ਸਾਹਮਣੇ ਤੋਂ ਲੰਘਦੀ, ਉਹ ਹਮੇਸ਼ਾ ਇਸ ਨੂੰ ਪੂਰੇ ਦਿਲ ਦੇ ਨਾਲ ਦੇਖਦੇ ਸਨ। ਜਿਵੇਂ ਤੁਸੀਂ ਇਹ ਮਤਾ ਦੁਹਰਾ ਰਹੇ ਹੋ ਕਿ ਮੈਂ ਮੱਧ ਵਰਗ ਦਾ ਵਿਅਕਤੀ ਹਾਂ, ਮਿਡਲ ਕਲਾਸ ਦਾ ਵਿਅਕਤੀ ਹਾਂ, ਤਾਂ ਆਮ ਆਦਮੀ ਦੀ ਚਿੰਤਾ ਕਰਨਾ ਮੇਰਾ ਕੰਮ ਹੈ। ਉਹਨਾਂ ਦੇ ਵੱਲੋਂ ਅਕਸਰ ਹੀ ਇਹ ਕਿਹਾ ਜਾਂਦਾ ਸੀ, ਕਿਹਾ ਹੈ ਕਿ ਪ੍ਰਧਾਨ ਮੰਤਰੀ ਦੀ ਕਰੋੜਾਂ ਦੀ ਕਾਰ ਛੱਡ ਕੇ ਉਹ ਮਰੂਤੀ ਕਾਰ ਨੂੰ ਜ਼ਿਆਦਾ ਪਸੰਦ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਯੋਗੀ ਸਰਕਾਰ ਦੇ ਵਿੱਚ ਮੰਤਰੀ ਰਹੇ ਅਸੀਮ ਅਰੁਣ 2004 ਦੇ ਵਿੱਚ NSG ਤੋਂ ਬਲੈਕ ਕੈਟ ਕਮਾਂਡੋ ਦੀ ਸਿਖਲਾਈ ਲੈਣ ਵਾਲੇ ਪਹਿਲੇ IPS ਅਧਿਕਾਰੀ ਬਣੇ ਸਨ। ਸੋ ਪੁਰਾਣੀਆਂ ਜਿਹੜੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ ਡਾਕਟਰ ਮਨਮੋਹਨ ਸਿੰਘ ਦੇ Securityguard ਦੇ ਵੱਲੋਂ। ਇੱਕ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਦੀ, ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੂਰੀ ਦੁਨੀਆ ਦੀ ਅੱਖ ਨਮ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਘਰ ਸਮਾਜਿਕ, ਰਾਜਨੀਤਿਕ ਲੀਡਰ ਵੀ ਪਹੁੰਚ ਰਹੇ ਨੇ। ਹਰ ਇੱਕ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਚੰਗੇ ਜੀਵਨ, ਚੰਗੀ ਸ਼ਖਸੀਅਤ ਨੂੰ ਹਰ ਕੋਈ ਅੱਜ ਯਾਦ ਕਰ ਰਿਹਾ ਹੈ।
ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ 800 ਹੈ। ਜੀ ਹਾਂ, ਡਾਕਟਰ ਮਨਮੋਹਨ ਸਿੰਘ ਦੇ ਬੋਡੀਗਾਰਡ ਰਹੇ ਯੋਗੀ ਦੇ ਮੰਤਰੀ ਨੇ ਅਨੋਖਾ ਕਿੱਸਾ ਸਾਂਝਾ ਕੀਤਾ ਹੈ। ਦਰਅਸਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਵੀਰਵਾਰ ਰਾਤ ਨੂੰ ਦੇਹਾਂਤ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਰਾਹੁਲ ਗਾਂਧੀ ਤੱਕ ਸਾਰਿਆਂ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ। ਕੇਂਦਰ ਸਰਕਾਰ ਨੇ ਸ਼ੁੱਕਰਵਾਰ ਦੇ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਰੱਦ ਕਰ ਦਿੱਤਾ। 7 ਦਿਨਾਂ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਇਸ ਦੌਰਾਨ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਦੀ ਪੋਸਟ ਇਸ ਸਮੇਂ ਕਾਫੀ ਵਾਇਰਲ ਹੋ ਰਹੀ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦੇ ਹੋਏ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜਿਆ ਪੁਰਾਣਾ ਕਿੱਸਾ ਸਾਂਝਾ ਕੀਤਾ। ਉਹਨਾਂ ਕਿਹਾ ਕਿ ਮੈਂ 2004 ਤੋਂ ਲਗਭਗ 3 ਸਾਲ ਤੱਕ ਉਹਨਾਂ ਦਾ ਬਾਡੀਗਾਰਡ ਸੀ। ਐਸਪੀਜੀ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਸਭ ਤੋਂ ਅੰਦਰਲਾ ਘੇਰਾ ਹੈ, ਕਲੋਜ਼ ਪ੍ਰੋਟੈਕਸ਼ਨ ਟੀਮ, ਜਿਸ ਦੀ ਮੈਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ। AIG CPT ਉਹ ਵਿਅਕਤੀ ਹੈ ਜੋ ਕਦੇ ਵੀ ਪ੍ਰਧਾਨ ਮੰਤਰੀ ਤੋਂ ਦੂਰ ਨਹੀਂ ਰਹਿ ਸਕਦਾ। ਦੱਸਿਆ ਹੈ ਕਿ ਮਨਮੋਹਨ ਸਿੰਘ ਦੀ ਸਾਦਗੀ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਕੋਲ ਸਿਰਫ ਇੱਕ ਕਾਰ ਸੀ, ਇੱਕ ਮਰੂਤੀ 800, ਜੋ ਪੀਐਮ ਹਾਊਸ ਵਿੱਚ ਚਮਕਦੀ ਕਾਲੀ BMW ਦੇ ਪਿੱਛੇ ਖੜੀ ਸੀ। ਮਨਮੋਹਨ ਸਿੰਘ ਨੇ ਮੈਨੂੰ ਵਾਰ-ਵਾਰ ਕਿਹਾ, ਆਸਿਮ, ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ ਹੈ। ਮੈਂ ਸਮਝਾਵਾਂਗਾ ਕਿ ਸਰ, ਇਹ ਕਾਰ ਤੁਹਾਡੀ ਲਗਜ਼ਰੀ ਨਹੀਂ ਹੈ, ਇਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਅਜਿਹੀਆਂ ਹਨ ਜਿਸ ਲਈ ਐਸਪੀਜੀ ਨੇ ਇਸ ਨੂੰ ਲੈ ਲਿਆ। ਪਰ ਜਦੋਂ ਵੀ ਗੱਡੀ ਮਰੂਤੀ ਦੇ ਸਾਹਮਣੇ ਤੋਂ ਲੰਘਦੀ, ਉਹ ਹਮੇਸ਼ਾ ਇਸ ਨੂੰ ਪੂਰੇ ਦਿਲ ਦੇ ਨਾਲ ਦੇਖਦੇ ਸਨ। ਜਿਵੇਂ ਤੁਸੀਂ ਇਹ ਮਤਾ ਦੁਹਰਾ ਰਹੇ ਹੋ ਕਿ ਮੈਂ ਮੱਧ ਵਰਗ ਦਾ ਵਿਅਕਤੀ ਹਾਂ, ਮਿਡਲ ਕਲਾਸ ਦਾ ਵਿਅਕਤੀ ਹਾਂ, ਤਾਂ ਆਮ ਆਦਮੀ ਦੀ ਚਿੰਤਾ ਕਰਨਾ ਮੇਰਾ ਕੰਮ ਹੈ। ਉਹਨਾਂ ਦੇ ਵੱਲੋਂ ਅਕਸਰ ਹੀ ਇਹ ਕਿਹਾ ਜਾਂਦਾ ਸੀ, ਕਿਹਾ ਹੈ ਕਿ ਪ੍ਰਧਾਨ ਮੰਤਰੀ ਦੀ ਕਰੋੜਾਂ ਦੀ ਕਾਰ ਛੱਡ ਕੇ ਉਹ ਮਰੂਤੀ ਕਾਰ ਨੂੰ ਜ਼ਿਆਦਾ ਪਸੰਦ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਯੋਗੀ ਸਰਕਾਰ ਦੇ ਵਿੱਚ ਮੰਤਰੀ ਰਹੇ ਅਸੀਮ ਅਰੁਣ 2004 ਦੇ ਵਿੱਚ NSG ਤੋਂ ਬਲੈਕ ਕੈਟ ਕਮਾਂਡੋ ਦੀ ਸਿਖਲਾਈ ਲੈਣ ਵਾਲੇ ਪਹਿਲੇ IPS ਅਧਿਕਾਰੀ ਬਣੇ ਸਨ। ਸੋ ਪੁਰਾਣੀਆਂ ਜਿਹੜੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ ਡਾਕਟਰ ਮਨਮੋਹਨ ਸਿੰਘ ਦੇ Securityguard ਦੇ ਵੱਲੋਂ। ਇੱਕ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਦੀ, ਤਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੂਰੀ ਦੁਨੀਆ ਦੀ ਅੱਖ ਨਮ ਹੈ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਘਰ ਸਮਾਜਿਕ ਰਾਜਨੀਤਿਕ ਲੀਡਰ ਵੀ ਪਹੁੰਚ ਰਹੇ ਨੇ। ਹਰ ਇੱਕ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਚੰਗੇ ਜੀਵਨ, ਚੰਗੀ ਸ਼ਖਸੀਅਤ ਨੂੰ ਹਰ ਕੋਈ ਅੱਜ ਯਾਦ ਕਰ ਰਿਹਾ ਹੈ।
ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ ਮਰੂਤੀ 800 ਹੈ। ਜੀ ਹਾਂ, ਡਾਕਟਰ ਮਨਮੋਹਨ ਸਿੰਘ ਦੇ ਬੋਡੀਗਾਰਡ ਰਹੇ ਯੋਗੀ ਦੇ ਮੰਤਰੀ ਨੇ ਅਨੋਖਾ ਕਿੱਸਾ ਸਾਂਝਾ ਕੀਤਾ ਹੈ। ਦਰਅਸਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਵੀਰਵਾਰ ਰਾਤ ਨੂੰ ਦੇਹਾਂਤ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਰਾਹੁਲ ਗਾਂਧੀ ਤੱਕ ਸਾਰਿਆਂ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ। ਕੇਂਦਰ ਸਰਕਾਰ ਨੇ ਸ਼ੁੱਕਰਵਾਰ ਦੇ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਰੱਦ ਕਰ ਦਿੱਤਾ। 7 ਦਿਨਾਂ ਦੇ ਰਾਸ਼ਟਰੀ ਸੋਗ ਦਾ ਐਲਾਨ ਕੀਤਾ। ਇਸ ਦੌਰਾਨ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਦੀ ਪੋਸਟ ਇਸ ਸਮੇਂ ਕਾਫੀ ਵਾਇਰਲ ਹੋ ਰਹੀ ਹੈ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ ਯੋਗੀ ਸਰਕਾਰ ਦੇ ਮੰਤਰੀ ਅਸੀਮ ਅਰੁਣ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦੇ ਹੋਏ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜਿਆ ਪੁਰਾਣਾ ਕਿੱਸਾ ਸਾਂਝਾ ਕੀਤਾ। ਉਹਨਾਂ ਕਿਹਾ ਕਿ ਮੈਂ 2004 ਤੋਂ ਲਗਭਗ 3 ਸਾਲ ਤੱਕ ਉਹਨਾਂ ਦਾ ਬਾਡੀਗਾਰਡ ਸੀ। ਐਸਪੀਜੀ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਸਭ ਤੋਂ ਅੰਦਰਲਾ ਘੇਰਾ ਹੈ, ਕਲੋਜ਼ ਪ੍ਰੋਟੈਕਸ਼ਨ ਟੀਮ, ਜਿਸ ਦੀ ਮੈਨੂੰ ਅਗਵਾਈ ਕਰਨ ਦਾ ਮੌਕਾ ਮਿਲਿਆ। AIG CPT ਉਹ ਵਿਅਕਤੀ ਹੈ ਜੋ ਕਦੇ ਵੀ ਪ੍ਰਧਾਨ ਮੰਤਰੀ ਤੋਂ ਦੂਰ ਨਹੀਂ ਰਹਿ ਸਕਦਾ। ਦੱਸਿਆ ਹੈ ਕਿ ਮਨਮੋਹਨ ਸਿੰਘ ਦੀ ਸਾਦਗੀ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਕੋਲ ਸਿਰਫ ਇੱਕ ਕਾਰ ਸੀ, ਇੱਕ ਮਰੂਤੀ 800, ਜੋ ਪੀਐਮ ਹਾਊਸ ਵਿੱਚ ਚਮਕਦੀ ਕਾਲੀ BMW ਦੇ ਪਿੱਛੇ ਖੜੀ ਸੀ। ਮਨਮੋਹਨ ਸਿੰਘ ਨੇ ਮੈਨੂੰ ਵਾਰ-ਵਾਰ ਕਿਹਾ, "ਆਸਿਮ, ਮੈਨੂੰ ਇਸ ਕਾਰ ਦੇ ਵਿੱਚ ਸਫ਼ਰ ਕਰਨਾ ਪਸੰਦ ਨਹੀਂ, ਮੇਰੀ ਕਾਰ।"